ਪਹਿਲਾਂ ਉਦਘਾਟਨ ਨਾ ਕਰ ਦਈਏ, ਪਹਿਲਾਂ ਉਦਘਾਟਨ ਨਾ ਕਰ ਦਈਏ ਪਹਿਲਾਂ। ਆ ਜਾਓ ਜੀ।
ਇਹ ਦਸ ਹੈ ਜੀ। ਹਾਂਜੀ, ਤਿੰਨ ਲੱਖ।
ਇਹ
ਤਿੰਨ
ਤਿੰਨ ਵਾਲਾ ਇੰਨਾ ਵੀ ਚਾਹੀਦਾ। ਇਹਦਾ ਫਰਸ਼
ਫਰਸ਼ ਪਵਾਉਣਾ ਹੈ ਜੀ।
ਫਰਸ਼ ਵੀ ਲਵਾਉਣਾ। ਹੁਣ ਉਹਨਾਂ ਨੂੰ ਕਿਹਾ ਫਰਸ਼ ਲਾ ਕੇ ਦਿਓ।
ਇੱਧਰ ਆ ਜਾਓ।
ਆਓ ਡਾਕਟਰ ਸਰਪੰਚ ਸਾਹਿਬ, ਆਓ।
ਆਓ ਸਰਪੰਚ ਸਾਹਿਬ।
ਖੋਲੋ ਜੋ ਜੀ, ਖੋਲੋ ਜੋ।
ਆ ਜਾਓ ਸਾਰੇ, ਇੱਧਰ ਆ ਜਾਓ।
ਅੱਗੇ ਨੂੰ ਹੋ ਜਾਓ ਬਾਈ, ਅੱਗੇ ਨੂੰ।
ਸਰਪੰਚ ਸਾਹਿਬ।
ਬਾਬਾ ਜੀ, ਤੁਸੀਂ ਇੱਕ ਥਾਂ ਹੋ ਜਾਓ।
ਪਿੰਡ ਵਾਲੇ ਇੱਧਰ ਆਓ।
ਖੁੱਲ ਜਾਓ, ਖੁੱਲ ਜਾਓ ਜੀ, ਖੁੱਲ ਜਾਓ। ਹਾਂਜੀ।
ਇਹ ਡੀਜੀਪੀ ਸਾਹਿਬ ਕਿੱਥੇ ਹੈ?
ਚਮਕੌਰ ਸਾਹਿਬ ਪੈ ਗਏ।
ਉਹ ਆ ਰਹੇ ਨੇ, ਜਾ ਰਹੇ ਨੇ।
ਆ ਆ ਇਹ ਰਹੂਗੀ ਇਹ ਤੇ ਪੱਕਾ ਕੰਮ ਹੈ।
ਸਕਰੂ ਗੱਟੀਆਂ ਮਾਰੀਆਂ ਹੋਈਆਂ ਜੀ।
ਪੰਪ ਐਕਸ਼ਨ ਸਿਸਟਮ ਤੇ ਆਇਆ ਜੀ, ਉਹਦੇ ਨਾਲ ਬਾਹਰ ਇਹ ਹੁਣ ਇਹੀ ਲੱਗਦੀਆਂ।
ਇੰਨਾ ਪੱਟ ਉਹਨਾਂ ਦਾ ਖੁੱਲਣਾ ਹੀ ਹੈ।
ਇਹ ਵੀਡੀਓ ਸਾਹਿਬ ਚੰਗ ਠੀਕ ਆ ਜੀ, ਲੌਂਗ ਲਾਈਫ, ਪਰ ਅੱਗੋਂ ਦੀ ਨਾ ਥੋੜਾ ਜਿਹਾ ਜਦ ਇਹ ਲਾਉਂਦੇ ਆ, ਥੋੜਾ ਪਿੱਛੇ ਕੱਟ ਕੇ।
ਹਾਂ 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 ਅ, ਗੱਲ ਕਰ ਲਈਏ ਪਹਿਲਾਂ। ਅਹ ਕੰਗ ਸਾਹਿਬ, ਤੁਸੀਂ ਅੱਜ ਪਿੱਪਲ ਮਾਜਰੇ ਪਿੰਡ ਦੇ ਜਿਮ ਦਾ ਉਦਘਾਟਨ ਕਰਨ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਚਰਨਜੀਤ ਸਿੰਘ ਜੀ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਪੂਰੀ ਚਮਕੌਰ ਸਾਹਿਬ ਦੀ ਟੀਮ ਹੈ, ਉਹਦੇ ਨਾਲ ਇਸ ਪਿੰਡ 'ਚ ਪਹੁੰਚੇ ਹਾਂ। ਇੱਥੇ ਜਿਹੜਾ ਐਮਪੀ ਲੈਡ ਤੋਂ ਅਹ, ਨੌਜਵਾਨਾਂ ਦੀ ਕਸਰਤ ਵਾਸਤੇ ਜਿਮ ਲਵਾਇਆ, ਉਹਦਾ ਉਦਘਾਟਨ ਕਰਨ ਆਏ ਹਾਂ। ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਮੁੱਢਲਾ ਏਜੰਡਾ ਹੈ ਕਿ ਅਹ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਔਰ ਸਾਡੀ ਵੀ ਕੋਸ਼ਿਸ਼ ਹੈ, ਸਾਡੇ ਐਮਐਲਏ ਸਾਹਿਬ ਵੀ ਵੱਧ ਤੋਂ ਵੱਧ ਇਹਨਾਂ ਦੀ ਰਿਕਮੈਂਡੇਸ਼ਨ ਜਿਹੜੀ ਮੈਨੂੰ ਆਉਂਦੀ ਉਹ ਇਹੀ ਹੁੰਦੀ, ਨੌਜਵਾਨਾਂ ਦੇ ਖੇਡਾਂ ਦੇ ਮੈਦਾਨ ਤੇ ਜਿਮ। ਤੋਂ ਇੱਕ ਇੱਕ ਪੈਸਾ ਸਹੀ ਪਾਸੇ ਲੱਗੇ, ਉਹਦਾ ਲਾਹਾ ਜਿਹੜਾ ਆ ਪਿੰਡਾਂ ਨੂੰ ਹੋਵੇ। ਸਰਪੰਚ ਸਾਹਿਬ ਨਾਲ ਖੜੇ ਆ, ਸਾਡੇ ਪੀਸੀ ਦੇ ਨਵੇਂ ਮੈਂਬਰ ਅਹ ਵੀਰ ਦਵਿੰਦਰ ਜੀ ਹੈ, ਭੁਪਿੰਦਰ ਸਾਡੇ ਐਮਸੀ ਸਾਹਿਬ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ, ਸਾਰੀ ਟੀਮ ਤੋਂ ਅੱਜ ਉਦਘਾਟਨ ਕਰਨ ਆਏ ਆ। ਆਉਣ ਵਾਲੇ ਟਾਈਮ 'ਚ ਜਿੱਥੇ ਜਿੱਥੇ ਵੀ ਐਮਐਲਏ ਸਾਹਿਬ ਦੀ ਰਿਕਮੈਂਡੇਸ਼ਨ ਨਾਲ ਐਮਪੀ ਲੈਡ ਤੋਂ ਜਿੱਥੇ ਯੋਗਦਾਨ ਪਾਉਣ ਦੀ ਲੋੜ ਹੋਊਗੀ, ਪਾਵਾਂਗੇ ਔਰ ਨੌਜਵਾਨਾਂ ਨੂੰ ਬਿਹਤਰ ਖੇਡਾਂ ਵਾਸਤੇ ਮੈਦਾਨ, ਜਿਮ, ਸਟੇਡੀਅਮ ਬਣਾ ਕੇ ਦਈਏ, ਸਾਡੀ ਪ੍ਰਾਇੋਰਟੀ।
ਐਮਐਲਏ ਸਾਹਿਬ, ਇਹ ਕਿੰਨੇ ਪਿੰਡਾਂ 'ਚ ਅੱਜ ਤੁਸੀਂ ਜਿੰਮ ਦਾ ਕਰਕੇ ਆਏ ਜੀ?
ਅੱਜ ਜਿਹੜਾ ਅੱਜ ਦਾ ਉਦਘਾਟਨ ਹੈ, ਉਹ ਪੰਜ ਪਿੰਡਾਂ ਦਾ। ਵੈਸੇ ਵੀਹ ਪਿੰਡ ਜਿਹੜੇ ਹੈਗੇ ਆ, ਉਹ ਕੰਗ ਸਾਹਿਬ ਨੂੰ ਅਸੀਂ ਲਿਖ ਕੇ ਭੇਜੇ ਹੋਏ ਆ, ਔਰ ਬਾਕੀਆਂ 'ਚ ਵੀ ਜਿਵੇਂ ਜਿਵੇਂ ਫੰਡ ਆਈ ਜਾਣੇ ਆ, ਸਾਰੇ ਪਿੰਡ ਅਸੀਂ ਕਵਰ ਕਰਾਂਗੇ। ਔਰ ਇਹ ਮਾਨ ਸਾਹਿਬ ਦਾ ਇਹ ਟੀਚਾ ਹੈ ਕਿ ਹਰ ਪਿੰਡ ਦੇ ਅੰਦਰ ਇੱਕ ਵਧੀਆ ਗਰਾਊਂਡ ਹੋਵੇ ਔਰ ਓਪਨ ਜਿਮ ਹੋਵੇ। ਸੋ ਉਹਦੇ ਤਹਿਤ ਤੁਸੀਂ ਦੇਖਿਆ ਹੀ ਹੈ ਕਿ ਤਿੰਨ ਹਜ਼ਾਰ ਤਿਰਾਸੀ ਪਿੰਡਾਂ 'ਚ ਜਿਹੜੇ ਵਧੀਆ ਸਟੇਡੀਅਮ ਬਣਨੇ ਸ਼ੁਰੂ ਹੋ ਚੁੱਕੇ ਆ, ਔਰ ਮੈਨੂੰ ਵੀ ਖੁਸ਼ੀ ਹੈ ਕਿ ਸਾਡੇ ਹਲਕੇ ਸੱਠ ਅ, ਪਿੰਡਾਂ ਦੇ ਅੰਦਰ ਸਟਾਰਟ ਹੋ ਚੁੱਕੇ ਆ, ਵਧੀਆ ਸਟੇਡੀਅਮ ਬਣਨੇ ਸ਼ੁਰੂ ਹੋ ਚੁੱਕੇ, ਔਰ ਹਾਲੇ ਸਾਡੇ ਕੋਲ ਸਮਾਂ ਹੈਗਾ ਹੈ। ਔਰ ਕੋਸ਼ਿਸ਼ ਇਹੀ ਹੈ ਕਿ ਹਰ ਪਿੰਡ 'ਚ ਜਿਹੜਾ ਇਹ ਖੇ- ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਇੱਕ ਵਧੀਆ ਸਟੇਡੀਅਮ ਤੇ ਓਪਨ ਜਿਮ ਜਿਹੜਾ ਬਣਾਇਆ ਜਾਵੇ।
ਕੰਗ ਸਾਹਿਬ, ਇਸ ਇੱਕ ਜਿੰਮ ਤੇ ਕਿੰਨਾ ਤੁਹਾਡਾ ਜਿਹੜਾ ਫੰਡ ਕਿੰਨਾ ਜਾਰੀ ਕੀਤਾ
ਇਹ ਇਹ ਦਸ ਮਸ਼ੀਨਾਂ ਹੈ, ਇਹਦਾ ਤਿੰਨ ਲੱਖ ਰੁਪਏ ਦਾ ਬਜਟ ਹੈ।
ਜੀ?
ਕੁਛ ਸ਼ੁਰੂ ਚ ਅਸੀਂ ਦੋ ਲੱਖ ਰੁਪਏ ਗ੍ਰਾਂਟਾਂ ਦਿੱਤੀਆਂ ਕੁਝ ਪਿੰਡਾਂ 'ਚ, ਪਰ ਉਹ ਸਾਨੂੰ ਲੱਗਿਆ ਵੀ ਬਹੁਤ ਘੱਟ, ਅ, ਛੋਟਾ ਰਹਿੰਦਾ ਹੈ।
ਜੀ
ਹੁਣ ਅਸੀਂ ਇੱਕ ਪਾਲਿਸੀ ਬਣਾਤੀ ਹੈ। ਚਮਕੌਰ ਸਾਹਿਬ ਲੋਕ ਸਭਾ, ਆਪਣੇ ਅਨੰਦਪੁਰ ਸਾਹਿਬ ਲੋਕ ਸਭਾ 'ਚ ਕਿਸੇ ਪਿੰਡ ਦੀ ਜਿਮ ਦੀ ਡਿਮਾਂਡ ਹੈ, ਅਸੀਂ ਤਿੰਨ ਲੱਖ ਰੁਪਏ ਦਿੰਦੇ ਹਾਂ ਤੇ ਦਸ ਮਸ਼ੀਨਾਂ ਔਰ ਥੱਲੇ ਜਿਹੜੀ ਫਲੋਰਿੰਗ ਕਰਕੇ ਦਿੱਤੀ, ਫਲੋਰਿੰਗ ਦਾ ਕੰਮ ਕਰਾਉਣ ਵਾਲਾ ਹੋ ਜੂਗਾ।
ਜੀ ਜੀ ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਹ ਪਿੰਡ ਪਿੱਪਲ ਮਾਜਰੇ ਦੀਆਂ, ਜਿੱਥੇ ਕਿ ਜਿੰਮ ਦਾ ਉਦਘਾਟਨ ਹੈ। ਇਹ ਉਹ ਜਿੰਮ ਹੈ, ਦੇਖ ਸਕਦੇ ਹੋ ਇਹ ਜਿੰਮ ਜੋ ਕਿ ਮਸ਼ੀਨਾਂ ਲੱਗ ਚੁੱਕੀਆਂ ਨੇ, ਤੁਹਾਨੂੰ ਦਿਖਾਵਾਂਗੇ। ਮਸ਼ੀਨਾਂ ਦਸ ਦੇ ਕਰੀਬ ਇਹ ਮਸ਼ੀਨਾਂ ਜਿੰਮ ਦੀਆਂ, ਜੋ ਇਹ ਵੱਖ-ਵੱਖ ਤਰ੍ਹਾਂ ਦੀਆਂ ਤੁਸੀਂ ਦੇਖ ਸਕਦੇ ਹੋ।
ਦਸ ਦੇ ਕਰੀਬ ਇਹ ਜਿੰਮ ਦੇ ਉਹ ਆ, ਜਿਹਦੇ ਵਿੱਚ ਤਿੰਨ ਲੱਖ ਰੁਪਏ ਦੀ ਗ੍ਰਾਂਟ ਨਾਲ ਇਹ ਲੱਗੀਆਂ ਨੇ, ਜਿਸ ਦੇ ਤਹਿਤ ਅੱਜ ਇਸ ਨੂੰ ਲਾਉਣ ਤੋਂ ਬਾਅਦ ਉਦਘਾਟਨ ਕੀਤਾ ਗਿਆ ਹੈ। ਮਲਵਿੰਦਰ ਸਿੰਘ ਕੰਗ ਮੈਂਬਰ ਪਾਰਲੀਮੈਂਟ। ਤੇ ਥੱਲੇ ਫਲੋਰ ਵੀ ਅਜੇ ਬਣਨਾ, ਬੱਚਿਆਂ ਦਾ ਇਹ ਜਿੰਮ ਹੈ, ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਪਹੁੰਚ ਚੁੱਕੇ ਨੇ।
ਪਿੰਡ
ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਪਿੱਪਲ ਮਾਜਰੇ ਦੀ।
ਪਿੱਪਲ ਮਾਜਰਾ ਵਿਖੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਜੀ ਕੰਗ ਸਾਹਿਬ, ਉਹਨਾਂ ਦੇ ਨਾਲ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਡਾਕਟਰ ਚਰਨਜੀਤ ਸਿੰਘ ਜੀ, ਸਾਡੇ ਵੀਰ ਬੀਰਦਵਿੰਦਰ ਸਿੰਘ ਜੀ ਬੱਲਾ ਤੋਂ, ਸਾਡੇ ਸਰਪੰਚ ਸਾਹਿਬ ਪਿੱਪਲ ਮਾਜਰੇ ਤੋਂ, ਸਾਡੇ ਚਮਕੌਰ ਸਾਹਿਬ ਤੋਂ ਪ੍ਰਧਾਨ ਭੂਰਾ ਜੀ, ਸਾਡੇ ਦੋਵੇਂ ਮਾਰਕੀਟ ਕਮੇਟੀ ਦੇ ਚੇਅਰਮੈਨ ਸਿਕੰਦਰ ਸਿੰਘ ਸੇੜੀ ਜੀ, ਐਨਪੀ ਰਾਣਾ ਜੀ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸਮੂਹ ਵਲੰਟੀਅਰ ਸਾਹਿਬਾਨ ਅਤੇ ਮੇਰੇ ਸਾਹਮਣੇ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਹੈ ਕਿ ਇਸ ਨਗਰ ਦੇ ਵਿੱਚ ਇੱਕ ਓਪਨ ਜਿਮ ਮੈਂਬਰ ਪਾਰਲੀਮੈਂਟ ਜੀ ਦੇ ਜਿਹੜੇ ਫੰਡ ਨੇ ਉਹਨਾਂ ਦੇ ਵਿੱਚੋਂ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਪਿੰਡ ਨੂੰ ਦਿੱਤਾ ਗਿਆ ਹੈ, ਤਾਂ ਕਿ ਜਿਹੜੇ ਸਾਡੇ ਨੌਜਵਾਨ ਵੀਰ, ਸਾਡੀਆਂ ਭੈਣਾਂ ਜਿਨ੍ਹਾਂ ਨੂੰ ਕਿ ਬਾਹਰ ਜਾਣ ਦੀ ਲੋੜ ਨਾ ਪਵੇ, ਉਹ ਆਪਣੇ ਨਗਰ ਦੇ ਵਿੱਚ ਹੀ ਜਿਹੜੀਆਂ ਇਹ ਸਹੂਲਤਾਂ ਨੇ ਉਹ ਪਿੰਡ ਵਿੱਚ ਹੀ ਲੈ ਸਕਣ। ਅਤੇ ਉਸੇ ਲੜੀ ਦੇ ਤਹਿਤ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਜਿਹੜਾ ਕਿ ਇੱਕ ਵਧੀਆ ਨੌਜਵਾਨਾਂ ਵਾਸਤੇ, ਚਾਹੇ ਉਹ ਗਰਾਊਂਡ ਹੈ ਚਾਹੇ ਉਹ ਜਿਮ ਹੈ, ਉਹਨਾਂ ਦਾ ਇੱਕੋ ਇੱਕ ਸੁਪਨਾ ਹੈ ਕਿ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਜਿਹੜੇ ਕਿ ਇਹ ਮਤਲਬ ਮੁਹੱਈਆ ਕਰਾਈ ਜਾਣ, ਤਾਂ ਕਿ ਨੌਜਵਾਨ ਆਪਣਾ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਸਿਹਤ ਦਾ ਉਹ ਧਿਆਨ ਰੱਖ ਸਕਣ। ਮੈਂ ਬਹੁਤਾ ਲੰਬਾ ਸਮਾਂ ਨਹੀਂ ਲੈਣਾ, ਮੈਂ ਬੇਨਤੀ ਕਰੂੰਗਾ ਦੋ ਮਿੰਟ ਵਾਸਤੇ ਸਾਡੇ ਨੌਜਵਾਨ ਵੀਰ ਸਰਦਾਰ ਬੀਰਦਵਿੰਦਰ ਸਿੰਘ ਬੱਲਾ ਜੀ ਨੂੰ ਕਿ ਉਹ ਮੰਚ ਤੇ ਆਉਣ ਅਤੇ ਸੰਗਤ ਦੇ ਸਾਹਮਣੇ ਆਪਣੇ ਵਿਚਾਰ ਰੱਖਣਗੇ। ਵੀਰ ਦਵਿੰਦਰ ਸਿੰਘ ਜੀ ਬੱਲਾ।
ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਡੇ ਮੈਂਬਰ ਪਾਰਲੀਮੈਂਟ ਸਾਡੇ ਵੱਡੇ ਵੀਰ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ, ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਸਾਡੇ ਬੜੇ ਸਤਿਕਾਰਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਇਸ ਨਗਰ ਤੋਂ ਸਾਡੇ ਬੜੇ ਹੀ ਸੂਝਵਾਨ ਸਰਪੰਚ ਸਰਦਾਰ ਸਾਧੂ ਸਿੰਘ ਜੀ ਤੇ ਸਮੂਹ ਪੰਚਾਇਤ ਮੈਂਬਰਸ, ਨਗਰ ਨਿਵਾਸੀ ਤੇ ਇਸ ਪਿੰਡ ਤੋਂ ਸਾਡੇ ਬੜੇ ਜੁਝਾਰੂ ਸਾਥੀ ਸਾਡਾ ਵੀਰ ਪਰਮਵੀਰ ਜੋਨੀ ਪਿੱਪਲ ਮਾਜਰਾ ਤੇ ਨਾਲ ਦੇ ਪਿੰਡਾਂ ਤੋਂ ਸਾਡੇ ਯੂਥ ਦੀ ਜਿਹੜੀ ਟੀਮ ਪ੍ਰਦੀਪ ਰੁੜਕੀ, ਸੱਤਾ ਰੁੜਕੀ, ਹਰਿੰਦਰ ਸਿੰਘ ਜੀ ਸਰਪੰਚ ਜਟਾਣੇ ਤੋਂ, ਸਰਦਾਰ ਮੇਜਰ ਸਿੰਘ ਜੀ ਓਮ ਜਟਾਣਾ, ਫਰੀਦ ਤੋਂ ਸਾਡਾ ਵੀਰ ਹੈਪੀ, ਨਗਰ ਕੌਂਸਲ ਚਮਕੌਰ ਸਾਹਿਬ ਦੇ ਵਾਈਸ ਪ੍ਰਧਾਨ ਭੁਪਿੰਦਰ ਭੂਰਾ ਜੀ, ਚਤਾਮਲੀ ਤੋਂ ਸਾਡੇ ਸਰਪੰਚ ਸਾਹਿਬ, ਰੌਣੀ ਤੋਂ ਸਰਪੰਚ ਸਾਹਿਬ, ਮਾਜਰੀ ਤੋਂ ਸਰਪੰਚ ਸਾਹਿਬ, ਅਮਰਾਲੀ ਤੋਂ। ਸੋ ਬੜੇ ਹੀ ਜਿਹੜੇ ਜੁਝਾਰੂ ਸਾਥੀ ਨੇ ਤੇ ਜਿਹੜੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਨੇ, ਸਵੇਰ ਤੇ ਹਲਕੇ ਦੇ ਵਿੱਚ ਹੋ ਰਹੇ ਵਿਕਾਸ ਕਾਰਜਾਂ ਦੇ ਜਿਹੜੇ ਉਦਘਾਟਨ ਕੀਤੇ ਜਾ ਰਹੇ ਉਹਨਾਂ ਸ਼ਾਮਲ ਹੋਏ ਨੇ, ਉਹਨਾਂ ਦਾ ਵੀ ਧੰਨਵਾਦ। ਸੋ ਕੰਗ ਸਾਹਿਬ, ਆਪਾਂ ਜਦੋਂ ਇਲੈਕਸ਼ਨ ਟਾਈਮ ਮੈਨੂੰ ਯਾਦ ਆ ਇਸ ਨਗਰ 'ਚ ਆਪਾਂ ਆਏ ਸੀਗੇ, ਇਸੇ ਪਿੱਪਲ ਦੇ ਹੇਠ ਆਪਾਂ ਨਗਰ ਨੂੰ ਬੇਨਤੀ ਕੀਤੀ ਸੀਗੀ ਵੀ ਤੁਸੀਂ ਸਾਨੂੰ ਸਾਡੇ ਵੀਰ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਇੱਕ ਵਾਰ ਮੌਕਾ ਦਿਓ। ਤੇ ਇਹ ਅਸੀਂ ਸਵਾਲ ਵੀ ਕਰਦੇ ਸੀ ਵੀ ਤੁਸੀਂ ਜਿਹੜੇ ਪਿਛਲੀ ਵਾਰ ਐਮਪੀ ਚੁਣੇ ਸੀਗੇ, ਕਦੇ ਦੁਬਾਰੇ ਆਪਣੇ ਪਿੰਡ ਆਏ ਦੇਖਿਆ? ਤਾਂ ਸਾਰਿਆਂ ਨੇ ਹੱਥ ਖੜੇ ਕਰਕੇ ਜਵਾਬ ਦਿੱਤਾ ਸੀ ਵੀ ਵੋਟਾਂ ਤੋਂ ਬਾਅਦ ਕਦੇ ਅਸੀਂ ਆਪਣਾ ਐਮਪੀ ਨਹੀਂ ਸੀ ਦੇਖਿਆ ਕਦੇ। ਪਿਛਲੇ ਪੱਚੀ ਵੀਹ ਸਾਲਾਂ ਦਾ ਰਿਕਾਰਡ ਦੀ ਆਪਾਂ ਗੱਲ ਕਰਦੇ ਹਾਂ, ਸਾਰਿਆਂ ਨੇ ਹੱਥ ਖੜੇ ਕਰਕੇ ਇਹੀ ਜਵਾਬ ਦਿੱਤਾ ਸੀਗਾ ਵੀ ਅਸੀਂ ਕਦੇ ਆਪਣਾ ਐਮਪੀ ਦੇਖਿਆ ਹੀ ਨਹੀਂ, ਪਰ ਵੋਟ ਜ਼ਰੂਰ ਉਹਨਾਂ ਨੂੰ ਪਾਈ ਦੀ ਹੈ। ਸੋ ਮੈਂ ਧੰਨਵਾਦ ਕਰਦਾ ਕੰਗ ਸਾਹਿਬ ਦਾ ਵੀ, ਜਿਹੜੇ ਅੱਜ ਤੁਹਾਡਾ ਧੰਨਵਾਦ ਵੀ ਕਰਨ ਆਏ ਨੇ ਤੇ ਆਪਣੇ ਬਣਦੇ ਹੋਏ ਫੰਡਾਂ ਦੇ ਵਿੱਚੋਂ, ਐਮਪੀ ਲੈਡ ਦੇ ਫੰਡਾਂ ਦੇ ਵਿੱਚੋਂ ਤੁਹਾਨੂੰ ਤਿੰਨ ਲੱਖ ਰੁਪਏ ਦੀ ਜਿਹੜੀ ਜਿੰਮ ਹੈ ਇਸ ਨਗਰ ਨੂੰ ਦਿੱਤੀ ਹੈ, ਤਾਂ ਕਿ ਜਿਹੜੇ ਤਾਂ ਕਿ ਜਿਹੜੇ ਨੌਜਵਾਨ ਹੈ ਨਸ਼ਿਆਂ ਵੱਲ ਨੂੰ ਜਾ ਰਹੇ ਨੇ, ਆਪਣੀ ਸਿਹਤ ਦਾ ਕਿਵੇਂ ਸੰਭਾਲ ਕਰਨਗੇ, ਕਿਸ ਤਰ੍ਹਾਂ ਦੀਆਂ ਜਿਹੜੀਆਂ ਵਧੀਆ ਫੈਸਿਲਿਟੀ ਸਰਕਾਰ ਨੇ ਇੱਥੇ ਤਿਆਰ ਕਰਕੇ ਦਿੱਤੀਆਂ, ਉਹਦਾ ਵੀ ਆਪਾਂ ਆਨੰਦ ਲਵਾਂਗੇ। ਤੇ ਦੂਜਾ, ਐਮਐਲਏ ਸਾਹਿਬ ਆਪਣੇ ਨਗਰ ਦੇ ਲਈ ਹਮੇਸ਼ਾ ਵਿਕਾਸ ਦੇ ਕੰਮਾਂ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਕਰਦੇ ਨੇ। ਇਸੇ ਪਿੱਪਲ ਦੇ ਸਾਹਮਣੇ ਜਿਹੜਾ ਆਪਣਾ ਛੱਪੜ ਹੈ, ਟੋਭਾ, ਤੁਸੀਂ ਦੇਖ ਰਹੇ ਸੀਗੇ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਉਹਦੀ ਕਿੰਨੀ ਤਰਸਯੋਗ ਹਾਲਤ ਸੀਗੀ, ਕਿੰਨਾ ਉਹਦੇ ਵਿੱਚ ਕਬਾੜ ਸੀਗਾ, ਕਿਵੇਂ ਪਾਣੀ ਨਾਲੀਆਂ 'ਚ ਓਵਰਫਲੋ ਹੋ ਜਾਂਦਾ ਸੀ। ਇੱਕ ਵਾਰ ਤਾੜੀਆਂ ਐਮਐਲਏ ਸਾਹਿਬ ਦੇ ਤੇ ਸਰਪੰਚ ਸਾਹਿਬ ਦੇ ਨਾਂ ਤੇ ਮਾਰੀਆਂ ਜਾਣ। ਤੇ ਸਾਡਾ ਵੀਰ ਜੌਨੀ, ਜਿਨ੍ਹਾਂ ਨੇ ਆਪ ਆਪਣੇ ਪੱਲਿਓਂ ਖਰਚ ਕਰਕੇ ਵੀ, ਜਿੱਥੇ ਸਰਕਾਰ ਨੇ ਫੰਡਿੰਗ ਕੀਤੀ ਹੈ, ਤੁਸੀਂ ਸਾਰੇ ਨਗਰ ਨੇ ਆਪ ਕੋਲੋਂ ਪੈਸਾ ਲਾ ਕੇ ਵੀ ਜਿਹੜਾ ਆਪਣੇ ਨਗਰ ਦਾ ਸੁਧਾਰ ਕਰਨ ਦੇ ਵਿੱਚ ਜਿਹੜਾ ਉਪਰਾਲਾ ਕੀਤਾ, ਉਹ ਵੀ ਬਹੁਤ ਸ਼ਲਾਘਾਯੋਗ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਮਾਨਯੋਗ ਐਮਐਲਏ ਸਾਹਿਬ ਨੂੰ ਕਿ ਉਹ ਵੀ ਆਈ ਹੋਈ ਸੰਗਤ ਦੇ ਆਪਣੇ ਦਰਸ਼ਨ ਕਰਨਗੇ। ਡਾਕਟਰ ਚਰਨਜੀਤ ਸਿੰਘ ਜੀ।
ਸਟੇਜ ਤੇ ਵਿਰਾਜਮਾਨ ਸਾਡੇ ਬਹੁਤ ਹੀ ਹਰਮਨ ਪਿਆਰੇ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਜੀ ਕੰਗ, ਬੀਰਵਿੰਦਰ ਸਿੰਘ ਜੀ ਬੱਲਾ, ਜੋ ਕਿ ਹੁਣੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਏਪੈਕਸ ਏਪੈਕਸ ਕੌਂਸਲ ਦੇ ਮੈਂਬਰ ਬਣੇ। ਇੱਥੋਂ ਬਹੁਤ ਸਤਿਕਾਰਯੋਗ ਸਰਪੰਚ ਸਾਹਿਬ, ਸਾਰੇ ਪੰਚ ਸਾਹਿਬਾਨ, ਇਸ ਪਿੰਡ ਤੋਂ ਬਹੁਤ ਹੀ ਸਾਡੇ ਜੁਝਾਰੂ ਸਾਥੀ ਜੋਨੀ ਜੀ ਤੇ ਉਹਨਾਂ ਦੀ ਸਾਰੀ ਨੌਜਵਾਨ ਟੀਮ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਅਤੇ ਵਲੰਟੀਅਰ ਸਾਹਿਬਾਨ, ਬਹੁਤ ਸਤਿਕਾਰਯੋਗ ਮੇਰੇ ਪਿੰਡ ਵਾਸੀ ਬੀਬੀਆਂ, ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਲਵਿੰਦਰ ਸਿੰਘ ਜੀ ਕੰਗ, ਜਿਨ੍ਹਾਂ ਨੇ ਕਿ ਅੱਜ ਧੰਨਵਾਦੀ ਦੌਰਾ ਦੇ ਨਾਲ ਜੋ ਇਹਨਾਂ ਨੇ ਫੰਡ ਭੇਜੇ ਸੀ, ਉਹਨਾਂ ਤੋਂ ਤਿੰਨ ਲੱਖ ਦਾ ਜੋ ਜਿਮ ਇੱਥੇ ਲੱਗਿਆ, ਉਹਦਾ ਉਦਘਾਟਨ ਕੀਤਾ। ਸੋ ਮੈਂ ਤਾੜੀਆਂ ਇੱਕ ਵਾਰੀ ਮਾਰ ਦਿਓ ਕੰਗ ਸਾਹਿਬ ਲਈ। ਬਹੁਤ ਹੀ ਵਧੀਆ ਇਨਸਾਨ, ਜ਼ਮੀਨ ਨਾਲ ਜੁੜੇ ਹੋਏ ਔਰ ਨੌਜਵਾਨਾਂ ਦੇ ਖਾਸ ਨੌਜਵਾਨਾਂ ਦੀ ਖਾਸ ਜਗ੍ਹਾ ਇਹਨਾਂ ਦੇ ਦਿਲ 'ਚ, ਔਰ ਹਮੇਸ਼ਾ ਤਤਪਰ ਰਹਿੰਦੇ ਆ ਕਿ ਕਿਵੇਂ ਨੌਜਵਾਨਾਂ ਲਈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਵਧੀਆ ਗਰਾਊਂਡ ਬਣਾਏ ਜਾਣ, ਓਪਨ ਜਿਮ ਬਣਾਏ ਜਾਣ ਔਰ ਇਨਡੋਰ ਜਿਮ ਬਣਾਈ ਜਾਣ। ਸੋ ਅੱਜ ਉਹਨਾਂ ਦਾ ਦੌਰਾ ਹੈ, ਪੰਜ ਪਿੰਡਾਂ 'ਚ ਅਸੀਂ ਜਾਣਾ ਹੈ। ਵੈਸੇ ਵੀਹ ਪਿੰਡਾਂ ਨੂੰ ਉਹ ਇਹ ਜਿਹੜੇ ਜਿਮ ਨੇ ਸਾਡੇ ਹਲਕੇ 'ਚ ਦੇ ਚੁੱਕੇ ਨੇ, ਔਰ ਇੱਕ ਸਾਰੰਗਪੁਰ ਪਿੰਡ ਹੈ ਸਾਡਾ, ਉਹਦੇ ਲਈ ਵੀਹ ਲੱਖ ਇਹਨਾਂ ਨੇ ਲੱਖ ਦਿੱਤਾ। ਸੋ ਇਹਨਾਂ ਦਾ ਧੰਨਵਾਦ। ਮੈਂ ਗਰਮੀ ਬਹੁਤ ਹੈ, ਤੁਸੀਂ ਲੋਕ ਬਹੁਤ ਦੇਰ ਤੋਂ ਬੈਠੇ ਹੋ, ਬਹੁਤਾ ਸਮਾਂ ਲੰਬਾ ਨਹੀਂ ਲੈਣਾ। ਇੱਕ ਮੈਂ ਸਰਪੰਚ ਸਾਹਿਬ ਨੂੰ ਹੋਰ ਵਧਾਈ ਦਿੰਦਾ ਕਿ ਤੁਹਾਡਾ ਇਹ ਆਂਗਣਵਾੜੀ ਬਣਨੀ, ਦਸ ਲੱਖ ਰੁਪਏ ਇਹਦੇ ਲਈ ਜਿਹੜਾ ਇੱਕ ਕਿਸ਼ਤ ਆ ਗਈ ਹੈ, ਦੂਸਰੀ ਆ ਰਹੀ ਹੈ, ਆ ਸਾਰੀਆਂ ਟਾਈਲਾਂ ਲੱਗਣਗੀਆਂ ਇੱਥੇ ਇੰਟਰਲੌਕ, ਦਸ ਲੱਖ ਰੁਪਏ ਇਹਨਾਂ ਨੂੰ ਹੋਰ ਜਿਹੜਾ ਹੋ ਗਿਆ। ਸੋ ਇਹ ਪਿੰਡ ਇੰਨਾ ਵਧੀਆ ਹੈ, ਟੋਬੇ ਦਾ ਇਹਨਾਂ ਨੇ ਕੰਮ ਕੀਤਾ। ਕੰਗ ਸਾਹਿਬ, ਤੁਸੀਂ ਦੇਖੋਗੇ ਪਹਿਲਾਂ ਮੈਂ ਕਿਹਾ ਵੀਹ ਤੀਹ ਸਾਲਾਂ ਤੋਂ ਕਦੇ ਹੋਇਆ ਹੀ ਨਹੀਂ ਸਫਾਈ, ਚਾਲੀ ਸਾਲ ਤੋਂ ਸਫਾਈ ਨਹੀਂ ਸੀ ਹੋਈ। ਕਿਉਂ ਜੀ ਜੋਨੀ ਜੀ?
ਔਰ ਇਹਨਾਂ ਦੇ ਪਿੰਡ ਵਾਸੀ ਇੰਨੇ ਵਧੀਆ, ਸਾਰਿਆਂ ਨੇ ਪੈਸਾ ਇਕੱਠਾ ਕਰਕੇ ਤੇ ਉਹ ਟੋਭੇ ਦਾ ਕੰਮ ਰੁਕਣ ਨਹੀਂ ਦਿੱਤਾ, ਚੱਲਦਾ ਰਿਹਾ। ਜੌਨੀ ਨੇ ਆਪ ਪੰਜਾਹ ਹਜ਼ਾਰ ਰੁਪਇਆ ਇਹਨੇ ਆਪ ਦਿੱਤਾ ਤੇ ਹੋਰ ਪਿੰਡ ਵਾਸੀਆਂ ਨੇ ਸਾਰਿਆਂ ਨੇ ਮਿਲ ਕੇ। ਸੋ ਇਹ ਇੱਕ ਮਿਸਾਲ ਹੈ ਕਿ ਅਗਰ ਸਰਕਾਰ ਵੱਲੋਂ ਕੁਝ ਮਿਲਦਾ ਹੈ, ਉਹਦੇ ਵਿੱਚ ਆਪਣਾ ਵੀ ਯੋਗਦਾਨ ਪਾ ਕੇ ਅਸੀਂ ਉਹਨੂੰ ਵਧੀਆ ਕੰਮ ਜਿਹੜਾ ਕਰ ਸਕਦੇ ਹਾਂ। ਔਰ ਟੋਭੇ ਲਈ ਜੇ ਹੋਰ ਵੀ ਕੋਈ ਕਮੀ ਹੈ, ਮੈਨੂੰ ਦੱਸ ਦਿਓ। ਉਹਦਾ ਬਾਉਂਡਰੀ ਬਾਉਂਡਰੀ ਦਾ ਬੀਡੀਓ ਸਾਹਿਬ ਐਸਟੀਮੇਟ ਲਗਾ ਲਓ, ਉਹ ਹੋ ਗਿਆ, ਦੇ ਤੇ ਤੁਹਾਨੂੰ ਦੇ ਦਾਂਗੇ ਉਹ ਵੀ। ਤੇ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਬਹੁਤ ਰੱਜ ਕੇ ਤੁਸੀਂ ਜਦੋਂ ਲੱਗਦੇ ਨਾ ਵੋਟਾਂ ਪਾਉਣੇ, ਹਟਦੇ ਨਹੀਂ, ਫਿਰ ਬਟਨ ਲਾਲ ਕਰ ਦਿੰਦੇ ਬਿਲਕੁਲ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਹੁਣ ਮੈਂ ਇੱਕ ਵਾਰ ਫੇਰ ਕੰਗ ਸਾਹਿਬ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਜਿਹੜਾ ਹੁਣ ਅਗਲੇ ਸਾਲ 'ਚ ਵੀ ਸਾਨੂੰ ਗੱਫੇ ਇਹ ਜਿਹੜੇ ਦੇਣਗੇ ਜ਼ਰੂਰ, ਤਾਂ ਕਿ ਸਾਡੇ ਨੌਜਵਾਨਾਂ ਲਈ ਨਸ਼ਿਆਂ ਤੋਂ ਉਹਨਾਂ ਨੂੰ ਦੂਰ ਰੱਖੀਏ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਨਸ਼ਿਆਂ ਦੇ ਖਿਲਾਫ ਅੱਜ ਤੱਕ ਕਿਸੇ ਨੇ ਆਵਾਜ਼ ਨਹੀਂ ਉਠਾਈ। ਔਰ ਅੱਜ ਜਿਹੜੀ ਪੋਜੀਸ਼ਨ ਇਹ ਹੈ ਕਿ ਪੰਜਾਹ ਪਰਸੈਂਟ ਜਿਹੜੇ ਪਿੰਡ ਹੈ, ਤੇਰਾਂ ਹਜ਼ਾਰ ਦੇ ਕਰੀਬ ਪਿੰਡ ਹੈ ਸਾਡੇ ਪੰਜਾਬ 'ਚ, ਪੰਜਾਹ ਪਰਸੈਂਟ ਪਿੰਡ ਜਿਹੜੇ ਸੌ ਪਰਸੈਂਟ ਨਸ਼ਾ ਮੁਕਤ ਹੋ ਗਏ। ਤਾੜੀਆਂ ਬਣਦੀਆਂ ਇੱਕ ਵਾਰੀ। ਸਾਡਾ ਵੀ ਭੈੜੀ ਤੋਂ ਆਏ ਹੋਏ ਹੈ। ਕੱਲ ਉਹਨਾਂ ਨੇ ਕੰਗ ਸਾਹਿਬ ਅਨਾਉਂਸਮੈਂਟ ਕੀਤੀ ਕਿ ਸਾਡਾ ਖੜੇ ਕੁਲਦੀਪ ਸਿੰਘ ਜੀ, ਸਰਪੰਚ ਸਾਹਿਬ ਸੁਲੱਖਣ ਸਿੰਘ, ਇਹ ਕਹਿੰਦੇ ਜੀ ਸਾਡਾ ਜ਼ੀਰੋ ਪਰਸੈਂਟ ਉੱਥੇ ਨਸ਼ਾ ਖਤਮ ਹੋ ਗਿਆ ਸੀ। ਇਹਨਾਂ ਨੇ ਆਪ ਅਨਾਉਂਸਮੈਂਟ ਕੀਤੀ ਹੈ। ਸੋ ਬਹੁਤ ਵੱਡੀ ਗੱਲ ਹੈ। ਔਰ ਸਾਡੇ ਹਲਕੇ 'ਚ ਵੀ ਜਿੱਥੇ ਮਰਜ਼ੀ ਚੱਲ ਜਾਈਏ, ਹਰ ਬੰਦਾ ਕਹਿੰਦਾ ਵੀ ਨੱਬੇ ਪਰਸੈਂਟ ਖਤਮ ਹੋ ਚੁੱਕਾ ਹੈ, ਦਸ ਪਰਸੈਂਟ ਜਿਹੜਾ ਰਹਿ ਗਿਆ ਉਹ ਵੀ ਅਸੀਂ ਕਰਕੇ ਹਟਾਂਗੇ, ਕਿਉਂਕਿ ਮਗਰਮੱਛ ਫੜ ਲਿਆ ਹੁਣ। ਪਹਿਲਾਂ ਛੋਟੇ-ਮੋਟੇ ਮੱਛ ਵੀ ਫੜੇ, ਪਰ ਹੁਣ ਮਗਰਮੱਛ ਜਿਹੜਾ ਫੜਿਆ, ਚਾਹੇ ਸਾਬਕਾ ਮੁੱਖ ਮੰਤਰੀ, ਉਹਨਾਂ ਨੂੰ ਪਤਾ ਪਤਾ ਹੀ ਨਹੀਂ ਲੱਗਿਆ, ਕਹਿੰਦਾ ਮੈਂ ਸੋਚਿਆ ਪ੍ਰਗਟ ਸਿੰਘ ਫੜਿਆ। ਲੈ ਦੱਸੋ ਵੀ ਇੰਨਾ ਖਾ ਗਏ ਇਸ ਹਲਕੇ ਚ ਕਿ ਪਤਾ ਯਾਦਾਸ਼ਤ ਨਹੀਂ ਰਹੀ। ਪੰਦਰਾਂ ਸੌ ਕਰੋੜ ਦੀ ਲੁੱਟ ਹੋਈ ਹੈ ਸਾਡੇ ਹਲਕੇ 'ਚ, ਪੰਦਰਾਂ ਸੌ ਕਰੋੜ ਦੀ, ਚਾਹੇ ਉਹ ਨਸ਼ਿਆਂ 'ਚ ਖਾਧਾ, ਚਾਹੇ ਰੇਤਾ ਮਾਈਨਿੰਗ 'ਚ ਖਾਧਾ। ਇੱਕ ਦਿਨ 'ਚ ਦਸ ਕਰੋੜ ਰੁਪਏ ਫੜੇ ਸੀ, ਤੁਹਾਨੂੰ ਯਾਦ ਹੋਊਗਾ, ਯਾਦ ਹੈ ਸਾਰਿਆਂ ਨੂੰ? ਸੋ ਇਹ ਇਹ ਤਾਂ ਇੱਕ ਛੋਟਾ ਜਿਹਾ ਐਸਟੀਮੇਟ ਹੈ, ਮੈਨੂੰ ਲੱਗਦਾ ਵੀ ਇੰਨਾ ਕੁ ਤਾਂ ਘੱਟੋ ਘੱਟ ਹੋਊ। ਸੋ ਮੈਂ ਚੰਗੇ ਬੰਦੇ ਵੀ ਹੈ, ਮਾਨ ਸਾਹਿਬ ਨੇ ਹੁਣ ਸਾਰਾ ਜੋ ਪੰਜਾਬ ਦੀ ਕਾਇਆ ਕਲਪ ਕੀਤੀ ਹੈ, ਉਹਨਾਂ ਦੀ ਟੀਮ ਚੋਂ ਸਾਨੂੰ ਵਧੀਆ ਐਮਪੀ ਮਿਲੇ ਨੇ। ਮੈਂ ਇਹਨਾਂ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਕਿ ਹਲਕੇ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੇ ਉਹ ਕਿਸ ਤਰ੍ਹਾਂ ਨਾਲ ਚੱਲ ਰਹੇ ਨੇ। ਉਹਨਾਂ ਨੇ ਇਹ ਵੀ ਬੜੇ ਵਿਸਥਾਰ ਨਾਲ ਦੱਸਿਆ ਵੀ ਕਿਸ ਤਰ੍ਹਾਂ ਨਾਲ ਪਿਛਲੀਆਂ ਸਰਕਾਰਾਂ ਨੇ ਇਸ ਪਾਵਨ ਪਵਿੱਤਰ ਹਲਕੇ ਨੂੰ ਜਿਹੜੀ ਇਹਦੀ ਲੁੱਟ ਖਸੁੱਟ ਕੀਤੀ ਹੈ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਵੱਡੇ ਵੀਰ, ਬਹੁਤ ਹੀ ਸਤਿਕਾਰਯੋਗ ਮਲਵਿੰਦਰ ਸਿੰਘ ਕੰਗ ਜੀ ਨੂੰ ਕਿ ਉਹ ਆਉਣ ਅਤੇ ਸੰਗਤ ਦੇ ਵਿੱਚ ਆਪਣੇ ਵਿਚਾਰ ਰੱਖਣਗੇ।
ਉਹਨੂੰ ਕਹੋ ਹੁਣ ਹੁਣ ਠੰਡਾ ਇਹਦਾ ਨਾ ਲਿਆਵੇ ਕਿ ਉੱਧਰ ਹੀ ਰਵੇ, ਹੁਣ ਨਾ ਲਿਆਵੇ, ਡਿਸਟਰਬ ਹੋਣਗੇ ਉਹਦੇ ਉਸ।
ਕੰਗ ਸਾਹਿਬ।
ਨਗਰ ਦੇ ਸਾਰੇ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਨੌਜਵਾਨ ਸਾਥੀ, ਵੱਡੀ ਤਾਦਾਦ ਚ ਆਈਆਂ ਸਾਡੀਆਂ ਮਾਵਾਂ ਭੈਣਾਂ, ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਔਰ ਛੋਟੇ ਵੀਰ ਵੀਰ ਦਵਿੰਦਰ ਨੇ ਜੋ ਮੌਜੂਦਾ ਹਾਲਾਤ ਹੈ ਉਹ ਸਾਰੇ ਦੱਸਦੇ ਆ। ਮੈਂ ਤਾਂ ਤੁਹਾਡਾ ਧੰਨਵਾਦ ਕਰਨਾ ਹੈ, ਤੁਸੀਂ ਮੈਨੂੰ ਆਸ਼ੀਰਵਾਦ ਦੇ ਕੇ ਲੋਕ ਸਭਾ 'ਚ ਭੇਜਿਆ ਸੀ ਔਰ ਸਾਡਾ ਫਰਜ਼ ਹੈ ਕਿ ਜਦੋਂ ਤੁਸੀਂ ਜਿਹੜੀ ਡਿਊਟੀ ਲਾਈ ਉਸ ਡਿਊਟੀ ਨੂੰ ਨਿਭਾਈਏ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨੌਜਵਾਨਾਂ ਨੂੰ ਚੰਗੇ ਵਾਲੇ ਪਾਸੇ ਲਾਈਏ। ਜਿਸ ਤਰ੍ਹਾਂ ਮਾਂ ਐਮਐਲਏ ਸਾਹਿਬ ਨੇ ਜ਼ਿਕਰ ਕੀਤਾ ਹੈ, ਭਗਵੰਤ ਮਾਨ ਸਾਹਿਬ ਦਾ ਟੀਚਾ ਹੀ ਇਹ ਹੈ। ਪਿਛਲੀਆਂ ਸਰਕਾਰਾਂ ਪਿੰਡਾਂ 'ਚ ਨੌਜਵਾਨਾਂ ਨੂੰ ਗੈਂਗਸਟਰ ਬਣਾਉਣ, ਨਸ਼ੇ 'ਚ ਲਾਉਣ, ਨਸ਼ੇ ਵੇਚਣ 'ਚ ਲਾਉਂਦੀਆਂ ਸੀ। ਸਾਡੀ ਕੋਸ਼ਿਸ਼ ਹੈ, ਚਾਹੇ ਐਮਐਲਏ ਸਾਹਿਬ ਹੋਣ ਚਾਹੇ ਅਸੀਂ ਹੋਈਏ, ਸਾਡੀ ਕੋਸ਼ਿਸ਼ ਹੈ ਕਿ ਚੰਗੇ ਵਾਲੇ ਪਾਸੇ ਲੱਗਣ ਨੌਜਵਾਨ, ਪਿੰਡ ਸਾਫ਼ ਸੁਥਰਾ ਹੋਵੇ, ਸੋਹਣਾ ਹੋਵੇ, ਖੂਬਸੂਰਤ ਹੋਵੇ। ਸਰਪੰਚ ਸਾਹਿਬ ਬਹੁਤ ਅੱਛਾ ਇਹਦੇ 'ਚ ਯੋਗਦਾਨ ਪਾ ਰਹੇ ਆ। ਸੋ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਉੱਥੇ ਤੁਹਾਨੂੰ ਵਿਸ਼ਵਾਸ ਵੀ ਦਵਾਉਣਾ, ਲੰਮਾ ਸਮਾਂ ਨਹੀਂ ਲੈਣਾ। ਇਸੇ ਤਰੀਕੇ ਨਾਲ ਜਿਸ ਤਰ੍ਹਾਂ ਵੀਰ ਦਵਿੰਦਰ ਨੇ ਕਿਹਾ ਵੀ ਐਮਪੀ ਆਉਂਦੇ ਸੀ ਬਾਅਦ ਚ ਵੋਟਾਂ ਵੇਲੇ, ਬਾਅਦ ਚ ਕੋਈ ਦਿਖਿਆ ਨਹੀਂ, ਪਰ ਅਸੀਂ ਉਹਨਾਂ 'ਚ ਨਹੀਂ ਗਿਣਤੀ ਆਪਣੀ ਕਰਾਉਣੀ। ਅਸੀਂ ਵਾਰ-ਵਾਰ ਤੁਹਾਡੀ ਸੇਵਾ 'ਚ ਹਾਜ਼ਰ ਵੀ ਹੋਣਾ, ਜੋ ਡਿਊਟੀ ਤੁਸੀਂ ਲਾਉਣੀ ਉਸ ਡਿਊਟੀ ਨੂੰ ਨਿਭਾ ਕੇ ਆਵਾਂਗੇ। ਹੁਣ ਸਰਪੰਚ ਸਾਹਿਬ ਨੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਇੱਥੇ ਜਿਮ ਲਵਾਇਆ ਜਾਵੇ, ਅੱਜ ਉਸ ਦੀ ਸ਼ੁਰੂਆਤ ਕਰਨ ਆਏ ਆ। ਆਉਣ ਵਾਲੇ ਟਾਈਮ 'ਚ ਵੀ ਜਿਹੜੇ ਵੀ ਪਿੰਡਾਂ ਦੇ ਸੁਧਾਰ ਲਈ ਜੋ ਬਿਹਤਰ ਯੋਗਦਾਨ ਹੋਊਗਾ, ਨੌਜਵਾਨਾਂ ਨੂੰ ਖਾਸ ਕਰ ਚੰਗੀ ਦਿਸ਼ਾ ਦੇਣਾ ਇਹ ਸਾਡਾ ਫਰਜ਼ ਹੈ। ਸੋ ਸਾਰੀ ਸੰਗਤ ਦਾ, ਸਾਡੀਆਂ ਮਾਵਾਂ ਭੈਣਾਂ ਏਡੀ ਵੱਡੀ ਤਾਦਾਦ ਤੁਸੀਂ ਆਏ ਹੋ, ਦੁਪਹਿਰ 'ਚ ਆਏ ਹੋ, ਤੁਹਾਡਾ, ਸਾਡੇ ਬਜ਼ੁਰਗਾਂ ਦਾ, ਨੌਜਵਾਨ ਸਾਥੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਰਪੰਚ ਸਾਹਿਬ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।